ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਵਡਾਲਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਵੀਰ ਕੋਲ ਦੋ ਪਸ਼ੂ ਆ, ਇੱਕ ਤਾਜ਼ੀ ਸੂਈ ਵੱਛੀ ਆ 5-6 ਦਿਨਾਂ ਦੀ ਤੇ ਇੱਕ ਤੋਕੜ ਆ ਵੀਰ ਜੀ, ਇਹਦੇ ਥੱਲੇ 6 ਲੀਟਰ ਦੁੱਧ ਆ ਤੇ ਇਹਦੇ ਕੋਲ 12-13 ਲੀਟਰ ਬੌਲਾ ਹੀ ਆ। ਤੇ ਲੈਨੇ ਆ ਵੀਰ ਕੋਲ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ, ਸਿਹਤਾਂ ਸੁਣਾਓ?
ਬਸ ਵਧੀਆ ਵੀਰ ਜੀ।
ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸਿਓ ਪਹਿਲਾਂ।
ਨਾਂ ਮੇਰਾ ਯੁਵਰਾਜ, ਪਿੰਡ ਵਡਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਫੋਨ ਨੰਬਰ ਹੈਗਾ 90417 56091।
ਵੀਰ ਜੀ, ਵਪਾਰ ਦਾ ਕੰਮ ਹੈ ਜਾਂ ਘਰ ਦੇ?
ਘਰ ਦੇ ਵੀਰ ਜੀ, ਹਾਂਜੀ।
ਘਰ ਦੇ ਘਰੇਲੂ ਪਸ਼ੂ ਵੀਰ ਜੀ। ਵੀਰ ਜੀ, ਦੱਸਿਓ ਫਿਰ ਡਿਟੇਲ ਇਹਨਾਂ ਦੀ।
ਇਹਦਾ ਵੀਰ ਜੀ 13 ਕਿਲੋ ਦੁੱਧ ਜੋ।
ਦੁੱਧ ਜਾਂ ਬੌਲਾ?
ਬੋਲਾ ਮੰਨ ਲਓ ਵੀਰ ਭਰਾ।
ਹਜੇ
ਹਾਂ, ਸਟਾਰਟਿੰਗ ਹੈ ਹਲੇ ਇਹਦੇ।
ਮੈਂ ਨਾੜੂ ਤੇ ਬੱਚਾ ਵਾ ਤੇ।
ਬੱਚਾ ਨਾੜੂ ਤੇ ਜੋ।
ਵੇਖੋ ਵੀਰ ਜੀ, ਨਾੜੂ ਤੇ ਬੱਚਾ, 6 ਜਾਂ 7, ਚਲੋ ਵੀਰ ਜੀ, ਸਟਾਰਟਿੰਗ ਆ ਹਜੇ।
ਹਾਂਜੀ, ਇਹ ਮੈਲਾ ਮੂਲਾ ਮਾਰਨਾ।
ਮੈਲਾ ਮਾਰਦੀ ਜੇ, ਸੂਈ ਨੂੰ ਵੀ ਵੀਰ ਕਹਿੰਦਾ 6-7 ਦਿਨ ਹੀ ਹੋਏ ਆ, ਹਜੇ ਦੁੱਧ ਵਧਣਾ, ਘੱਟੋ ਘੱਟ 15-16 ਲੀਟਰ ਵੀਰ ਜੀ ਦੁੱਧ ਦਊ ਵੱਛੀ। ਵੀਰ ਜੀ, ਲਾਹਿਓ ਕੱਪੜਾ ਤੋਂ।
ਕੱਪੜਾ ਲਾ। ਐਨ ਠੰਡੀ।
ਵੇਖੋ ਵੀਰ ਜੀ, ਠੰਡੀ ਸੀਲ ਆ ਵੀਰ ਕਹਿੰਦਾ, ਕੈਮਰੇ ਨੂੰ ਵੇਖ ਕੇ ਡਈ ਮਾੜਾ ਮੋਟਾ ਕਰਦੀ ਆ।
ਕੈਮਰੇ ਦਾ।
ਵੀਰ ਜੀ, ਇਹਨੂੰ ਨਿਆਣਾ ਪਾਉਂਦੇ ਤੇ ਨਹੀਂ ਥੱਲੇ?
ਨਹੀਂ ਵੀਰ ਜੀ, ਇਦਾਂ ਬੱਚੀ ਨਹੀਂ।
ਅੱਛਾ, ਉਦਾਂ ਹੀ, ਰੱਸੀ ਰੁੱਸੀ ਨਹੀਂ ਪਾਉਣੀ ਕੋਈ ਵੀ?
ਨਹੀਂ, ਨਹੀਂ, ਮਗਰ ਵੱਛੀ ਜੇ ਵੀਰ ਜੀ।
ਮਗਰ ਵੱਛੀ ਆ।
ਹਾਂਜੀ ਆ।
ਵੇਖੋ ਵੀਰ ਜੀ, ਤਾਜ਼ੀ ਸੂਈ ਆ ਤੇ ਨਾੜੂ ਤੇ ਬੱਚਾ ਜੇ, ਤੇ ਵੀਰ ਨੇ ਮੁੱਲ ਕਰ ਦੇਣਾ ਇਹਦਾ ਜਾਇਜ਼ ਜਿਹਾ। ਵੀਰ ਜੀ, ਤੋਰੋ ਇਹਨੂੰ ਮਾੜੀ ਜੀ, ਖੋਲੋ। ਕੈਮਰੇ ਨੂੰ ਵੇਖ ਕੇ ਵੀਰ ਜੀ ਡਈ ਮਾੜਾ ਮੋਟਾ ਡਰਦੀ ਆ। ਵੱਛੀ ਦਿਖਾ ਦਿੰਨੇ ਤੁਹਾਨੂੰ, ਥਣ ਲੇਵਾ ਦਿਖਾ ਦਿੰਨੇ, ਵੱਛੀ ਬਣੀ ਚੰਗੀ ਆ, ਸਾਫ ਸੁਥਰੀ ਆ। ਖਿਲਾਰ ਦਿਓ ਵੀਰ ਜੀ, 1 ਮਿੰਟ, ਖਿਲਾਰ ਦਿਓ 1 ਮਿੰਟ। ਵੇਖੋ ਵੀਰ ਜੀ, ਫੇਸ ਕੁਆਲਿਟੀ ਦਾ, ਪਹਿਲਣ ਵੱਛੀ ਆ ਦੰਦਾਂ 'ਚ ਵੀਰ ਜੀ। ਲੈ ਜਾਓ ਵੀਰ ਜੀ, ਲੈ ਜਾਓ, ਕੋਈ ਗੱਲ ਨਹੀਂ, ਲੈ ਜਾਓ, ਲੈ ਜਾਓ।
ਥੋੜਾ ਜਿਹਾ ਬੱਚੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ। ਇੱਥੇ ਬੰਨ੍ਹ ਦਿਓ, ਫਿਰ ਦਿਖਾਉਂਦੇ ਆ ਜੀ। ਵੱਛੀ ਬਣੀ ਚੰਗੀ ਆ, ਥਣ ਲੇਵਾ ਬਹੁਤ ਸੋਹਣਾ ਲੱਗਾ ਵੱਛੀ ਨੂੰ। ਬੂਥੀ ਨਿੱਕੀ ਜਿਹੀ ਵੀਰ ਜੀ ਲੱਗੀ ਆ। ਵੇਖੋ ਵੀਰ ਜੀ, ਥਣ ਲੇਵਾ ਦਿਖਾ ਦਿੰਦੇ, ਬਹੁਤ ਸੋਹਣਾ ਲੱਗਾ ਵਾ। ਵੀਰ ਜੀ, ਹੁਣ ਉਹਦਾ ਦੁੱਧ ਕਿੰਨਾ ਪ੍ਰੋਪਰ ਜਿਹੜਾ ਦੁੱਧ ਜਾਂ ਬੋਲਾ?
ਵੀਰ ਜੀ, ਦੁੱਧ ਵੀਰ ਭਰਾ 12 ਮੰਨ ਕੇ ਲੈ, 12 ਕਿਲੋ।
12 ਕਿਲੋ ਪੱਕਾ ਹੈਗਾ ਵਾ?
ਹਾਂਜੀ, ਪੱਕਾ।
ਵੀਰ ਜੀ, 12 ਲੀਟਰ ਵੀਰ ਕਹਿੰਦਾ ਹੈਗਾ, ਇਹ 7-8 ਦਿਨਾਂ ਦੀ ਸੂਈ ਆ, 15-16 ਲੀਟਰ ਦੁੱਧ ਵੱਛੀ ਭਰ ਜੂਗੀ।
ਹਾਂਜੀ।
ਪਹਿਲਣ ਵੱਛੀ ਆ, ਵੱਛੀ ਸੋਹਣੀ ਸੁਨੱਖੀ ਸਾਫ ਸੁਥਰੀ ਆ। ਤੇ ਕੀ ਵੀਰ ਹਾਂਜੀ, ਹਾਂਜੀ।
ਵੱਜੀ ਵੀ ਚੰਗੀ ਲੱਗੂ।
ਵੀਰ ਜੀ, ਕੀ ਮੁੱਲ ਕਰਨਾ ਫਿਰ ਇਹਦਾ?
ਕਰਦੇ ਆ ਵੀਰ ਜੀ 48,000 ਰੁਪਇਆ।
48,000। ਨਿੱਕਾ ਜਿਹਾ ਵੀਰ ਜੀ ਕਰੀਏ, ਚਲੋ ਵੀਰ ਭਰਾ ਜਿਹੜਾ ਲੈਣ ਦੇਣ ਵਾਲਾ।
ਪਹਿਲੀ ਵੀਡੀਓ ਦੱਸ ਦੋ, ਹੁਣ ਤੁਸੀਂ ਮਾਣ ਤਾਣ ਕਰ ਦਿਓ।
ਕਰ ਦੋ, ਮੈਂ ਕਹਿੰਦਾ ਜਾਣ ਦੋ, 46 ਦੀ ਜਾਣ ਦੀ ਫਿਰ।
45,000 ਦੀ ਵੀਰ ਜੀ।
45,000 ਦੀ ਵੀਰ ਕਹਿੰਦਾ ਦੇ ਦਾਂਗੇ ਵੀਰ ਜੀ, ਸਾਫ ਸੁਥਰੀ ਵੱਛੀ ਚੰਗੀ ਆ, ਕੋਈ ਵੀਰ ਭਰਾ ਲੈ ਜਾਊਗਾ, ਸਾਂਭੂਗਾ ਤੇ ਵੱਛੀ ਅਗਲੇ ਸੂਏ ਡਬਲ ਬਣ ਜੂਗੀ।
ਹਾਂਜੀ, ਹਾਂਜੀ ਵੀਰ ਜੀ।
45,000 ਦੀ ਵੀਰ ਕਹਿੰਦਾ ਦੇ ਦਾਂਗੇ ਤੇ ਬਾਕੀ ਵੀਰ ਭਰਾ ਕੋਈ ਫੋਨ ਕਰੂਗਾ ਤੇ ਮਾਣ ਤਾਣ ਕਰਾ ਦਾਂਗੇ ਵੀਰ ਕਹਿੰਦਾ ਹੋਰ।
ਹਾਂਜੀ, ਹਾਂਜੀ।
ਠੀਕ ਹੈ ਨਾ ਵੀਰ ਜੀ?
ਹਾਂਜੀ, ਹਾਂਜੀ ਵੀਰ ਜੀ।
ਇਹਦਾ ਦੱਸਿਓ ਵੀਰ ਜੀ।
ਇਹ ਵੀਰ ਜੀ ਤੋਕੜ ਵੈੜ ਜੋ।
ਹਾਂਜੀ।
ਦੁੱਧ 6 ਕਿਲੋ, 5 ਕਿਲੋ ਦੀ ਗਰੰਟੀ ਜੋ।
6 ਕਿਲੋ ਦੁੱਧ, ਲਾਹ ਦਿਓ ਵੀਰ ਜੀ ਤੋਂ ਕੱਪੜਾ ਇਹਦੇ।
ਲਓ ਵੀਰ ਜੀ।
ਦੁੱਧ 6 ਕਿਲੋ, 5 ਦੀ ਵੀਰ ਕਹਿੰਦਾ ਗਰੰਟੀ ਦਵਾਂਗੇ ਇਹਦੀ।
ਹਾਂਜੀ।
ਤੇ ਸੂਏ ਵੀਰ ਜੀ ਤੀਜੇ ਚੌਥੇ ਹੋਊਗੀ। ਤੀਜੀ ਹੋਊ ਵੀਰ ਜੀ?
ਹਾਂਜੀ, ਜਿੰਨੇ ਮਰਜ਼ੀ ਵੀਰ ਭਰਾ ਮੰਨ ਲੈ ਕੋਈ ਆ ਸਾਹਮਣੇ।
ਆ ਤੇ ਤੀਜੇ ਜਾਂ ਚੌਥੇ ਸੂਏ ਹੋਊ ਵੀਰ ਜੀ। ਸਹੀ ਗੱਲ ਦੱਸਣੀ, ਕੋਈ ਗਲਤ ਨਹੀਂ ਦੱਸਣੀ।
ਵੇਖੋ ਵੀਰ ਜੀ।
ਕੱਦ ਕਾਠ ਚੰਗਾ ਲੱਗਾ, ਵੇਲ ਦੀ ਵੀ ਚੰਗੀ ਆ, ਤੋਰ ਵੀ ਚੰਗੀ ਆ। ਲੈ ਆਓ ਵੀਰ ਜੀ।
ਵੇਖ ਲਓ ਵੀਰ ਜੀ, ਫੇਰ ਫੇਸ ਕੁਆਲਿਟੀ ਫੇਰ ਦਿਖਾ ਦਿੰਦੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਵੀਰ ਜੀ, ਇਹਨੂੰ ਨਿਆਣਾ ਪਾਉਣ ਦੀ ਲੋੜ ਆ ਤੇ ਨਹੀਂ ਇਹਨੂੰ, ਇਹ ਵੀ ਉਦਾਂ ਹੀ ਆ?
ਇਹ ਵੀਰ ਜੀ ਆਪਣੀ ਮਰਜ਼ੀ, ਭਾਵੇਂ ਨਿਆਣਾ ਪਾ ਲਓ, ਭਾਵੇਂ ਉਦਾਂ ਬਹਿ।
ਲੱਤ ਤੋਂ ਲੱਤ ਨਹੀਂ ਉਹਦਾ ਚੁੱਕਦੀ?
ਹਾਂਜੀ ਹਾਂਜੀ, ਐ ਠੰਡੀ ਸੀਲ।
ਠੰਡੀ ਸੀਲ ਆ ਵੀਰ ਕਹਿੰਦਾ ਇਹ ਵੀ।
ਹਾਂਜੀ।
ਵੀਰ ਜੀ, ਜਿੰਨੀ ਹੈਗੀ ਚਲੋ ਆਪਣੇ ਥਾਂ ਤੇ।
ਹਾਂਜੀ, ਆਹ ਵੇਖੋ।
ਠੀਕ ਆ ਵੱਛੀ। ਵੀਰ ਕਹਿੰਦਾ ਨਿਆਣਾ ਕਿਸੇ ਨੇ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਵੀ ਪਾਓ।
ਹਾਂਜੀ।
ਤੇ ਵੀਰ ਜੀ, ਕੀ ਮੁੱਲ ਕਰਨਾ ਇਹਦਾ?
ਮੁੱਲ ਇਹਦਾ ਵੀਰ ਜੀ 12,000 ਜੋ।
12,000।
ਕਰਾ ਦੋ ਮਾਣ ਤਾਣ ਤੁਸੀਂ ਕਰਾਉਣਾ ਜਿੰਨਾ।
ਜਾਣ ਦੋ 9 ਦੀ।
ਹਾਂ ਜੀ, ਜੱਸ ਨਾ।
ਜੱਸ ਨਾ, 9000 ਦੀ ਵੀਰ ਕਹਿੰਦਾ ਜਾਣ ਦਾਂਗੇ। ਵੇਖੋ ਵੀਰ ਜੀ, ਵੀਰ ਨੇ ਇਹਦਾ ਵੀ ਰੇਟ ਚੰਗਾ ਕੀਤਾ। ਦੁੱਧ 6 ਕਿਲੋ ਆ, ਪੰਜਾਂ ਦੀ ਵੀਰ ਗਰੰਟੀ ਦਊਗਾ। ਚੋ ਚਵਾ ਕੇ ਵੀਰ ਭਰਾ ਖੜੇ ਦੋਵੇਂ ਪਸ਼ੂ, ਪਸ਼ੂ ਦੋਵੇਂ ਚੰਗੇ ਵੀਰ ਕੋ। ਪਹਿਲਣ ਵੱਛੀ ਦਾ ਫੇਰ ਦੱਸ ਦਿੰਨੇ ਵੀਰ ਜੀ ਤੁਹਾਨੂੰ, ਇਹਦੇ ਥੱਲੇ 12 ਲੀਟਰ ਦੁੱਧ ਆ, ਹਜੇ 5-7 ਦਿਨਾਂ ਦੀ ਸੂਈ ਆ, ਘੱਟੋ ਘੱਟ 16-17 ਲੀਟਰ ਦੁੱਧ ਭਰੂਗੀ। ਵੀਰ ਜੀ, ਦੋ ਪਸ਼ੂ ਆ, ਦੋਵੇਂ ਸੂਏ ਸਵਾਏ ਆ, ਪਾਸ ਕਰਕੇ ਤਸੱਲੀ ਕਰਕੇ ਮੇਰਾ ਵੀਰ ਭਰਾ ਖੜੇ। ਵੀਰ ਜੀ, ਨਾਂ ਦੱਸਿਓ ਆਪਣਾ।
ਨਾਂ ਮੇਰਾ ਯੁਵਰਾਜ, ਪਿੰਡ ਵਡਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਫੋਨ ਨੰਬਰ ਹੈਗਾ 90417 56091।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।